ਤਰਨਤਾਰਨ ਦੇ ਵਿੱਚ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਦੋਸ਼ੀ ਪਾਏ ਗਏ ਪੁਲਿਸ ਅਧਿਕਾਰੀ ਕਸੂਤੇ ਫਸ ਗਏ ਨੇ। C B I ਦੀ ਵਿਸ਼ੇਸ਼ ਅਦਾਲਤ ਨੇ ਉੱਨੀ ਸੌ ਤਰਾਨਵੇਂ ਦੇ ਮਾਮਲੇ ਦੇ ਵਿੱਚ S S P, D S P ਸਣੇ ਪੰਜ ਨੂੰ ਦੋਸ਼ੀ ਕਰਾਰ ਦਿੱਤਾ ਹੈ। ਉਹਨਾਂ ਨੇ ਅਜਿਹਾ ਕਿਹੜਾ ਕਾਰਨਾਮਾ ਕੀਤਾ ਸੀ, ਕਿਹੜਾ ਚੰਨ ਚਾੜਿਆ ਸੀ, ਜਿਸ ਦੇ ਕਰਕੇ ਹੁਣ ਆਖਰਕਾਰ ਕਈ ਸਾਲਾਂ ਬਾਅਦ ਖਮਿਆਜਾ ਭੁਗਤਣਾ ਪੈ ਰਿਹਾ ਹੈ? C B I ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਅਗਲੀ ਸੁਣਵਾਈ ਸੋਮਵਾਰ ਨੂੰ ਹੋਣੀ ਹੈ, ਜਦੋਂ ਇਸ ਕੇਸ ਦੇ ਵਿੱਚ ਇਹਨਾਂ ਦੋਸ਼ੀ ਕਰਾਰ ਦਿੱਤੇ ਗਏ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾਣੀ ਹੈ। ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿਸ ਵਿੱਚ ਕੋਈ ਨਾ ਕੋਈ ਪੁਲਿਸ ਅਧਿਕਾਰੀ ਜਾਂ ਪੁਲਿਸ ਮੁਲਾਜ਼ਮ ਨੂੰ ਇਸ ਮਾਮਲੇ ਦੇ ਵਿੱਚ, ਅਜਿਹੇ ਮਾਮਲਿਆਂ ਦੇ ਵਿੱਚ ਸਜ਼ਾ ਸੁਣਾਈ ਜਾ ਰਹੀ ਹੈ, ਜਿਨ੍ਹਾਂ ਨੇ ਫਰਜ਼ੀ ਪੁਲਿਸ ਮੁਕਾਬਲੇ ਕੀਤੇ ਜਾਂ ਫਿਰ ਬੇਕਸੂਰ ਨੌਜਵਾਨਾਂ ਨੂੰ ਮਾਰ ਮੁਕਾਇਆ। ਉੱਨੀ ਸੌ ਤਰਾਨਵੇਂ ਦਾ ਇਹ ਕੇਸ ਹੈ ਤਰਨਤਾਰਨ ਨਾਲ ਸੰਬੰਧਿਤ। ਪੰਜਾਬ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਫਰਜ਼ੀ ਐਨਕਾਊਂਟਰ ਹੋਇਆ ਸੀ, ਜਿਸ ਦੇ ਵਿੱਚ C B I ਦੀ ਅਦਾਲਤ ਨੇ ਤਤਕਾਲੀ S S P ਤੇ D S P ਸਮੇਤ ਪੰਜ ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਪਰਿਵਾਰਾਂ ਨੇ ਕੋਰਟ ਦੇ ਵਿੱਚ ਇਸ ਫੈਸਲੇ ਦੇ ਵਿੱਚ ਸੰਤੁਸ਼ਟੀ ਜਤਾਈ ਹੈ ਔਰ ਸੋਮਵਾਰ ਨੂੰ ਅਦਾਲਤ ਦੇ ਵਿੱਚ ਇਹਨਾਂ ਮਾਮਲੇ ਵਿੱਚ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾਣੀ ਹੈ। ਦੋਸ਼ੀ ਕਰਾਰ ਦਿੱਤੇ ਗਏ ਅਧਿਕਾਰੀਆਂ ਦੇ ਵਿੱਚ retired S S P Bhupinderjit Singh, retired inspector Suba Singh, retired D S P Davinder Singh, retired inspector Raghubir Singh ਤੇ ਗੁਲਬਰਗ ਸਿੰਘ ਸ਼ਾਮਲ ਨੇ। ਇਸ ਦੇ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਯਾਨੀ ਕਿ ਕਤਲ ਦੀ ਧਾਰਾ ਜੋੜੀ ਗਈ ਸੀ ਤੇ ਇੱਕ ਸੌ ਵੀਹ ਬੀ ਅਪਰਾਧਿਕ ਸਾਜ਼ਿਸ਼ ਕਰਨ ਦੇ ਮਾਮਲੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਤੇ ਇਸੇ ਦੋ ਧਾਰਾਵਾਂ ਦੇ ਤਹਿਤ ਦੋਸ਼ੀ ਕਰਾਰ ਹੋਏ ਇਹਨਾਂ ਪੰਜ ਪੁਲਿਸ ਅਧਿਕਾਰੀਆਂ ਨੂੰ, ਜਿਨ੍ਹਾਂ ਨੇ ਉਸ ਵੇਲੇ ਚੰਨ ਚਾੜਿਆ, ਕਾਰਨਾਮਾ ਕੀਤਾ, ਫਰਜ਼ੀ ਪੁਲਿਸ ਮੁਕਾਬਲੇ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਹੈ। ਤਿੰਨ ਸੌ ਦੋ ਧਾਰਾ ਦੇ ਤਹਿਤ, ਇੱਕ ਸੌ ਵੀਹ ਬੀ ਦੇ ਤਹਿਤ ਜੋ ਸਜ਼ਾ ਸੁਣਾਈ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਸੱਤ ਨੌਜਵਾਨਾਂ ਨੂੰ ਮਾਰਿਆ ਗਿਆ ਸੀ। ਬਚਾਅ ਪੱਖ ਦੇ ਵਕੀਲਾਂ ਨੇ ਦੱਸਿਆ ਕਿ ਮਾਮਲਾ ਉੱਨੀ ਸੌ ਤਰਾਨਵੇਂ ਦਾ ਹੈ, ਜਦੋਂ ਇਸ ਵਿੱਚ ਸੱਤ ਨੌਜਵਾਨਾਂ ਨੂੰ ਦੋ ਅਲੱਗ-ਅਲੱਗ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ ਸੀ। ਮਾਰਿਆ ਹੋਇਆ ਦਿਖਾਇਆ ਗਿਆ। ਦੋਸ਼ੀਆਂ ਨੇ ਉਹਨਾਂ ਨੌਜਵਾਨਾਂ ਦੇ ਘਰਾਂ ਤੋਂ ਚੁੱਕ ਕੇ ਉਹਨਾਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ ਸੀ ਤੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ ਸੀ। ਉਹਨਾਂ ਨੂੰ ਘਰਾਂ ਦੇ ਵਿੱਚੋਂ ਜਬਰਨ ਚੁੱਕ ਲਿਆ ਗਿਆ ਸੀ ਔਰ ਜਾ ਕੇ ਰਿਕਵਰੀ ਕਰਵਾਈ ਗਈ ਸੀ। ਥਾਣੇ ਦੇ ਵਿੱਚ ਉਹਨਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਇਸ ਤੋਂ ਬਾਅਦ ਤਰਨਤਾਰਨ ਦੇ ਵਿੱਚ ਥਾਣਾ ਵੈਰੋਵਾਲ ਤੇ ਥਾਣਾ ਸਰਹਾਲੀ ਦੋ ਅਲੱਗ-ਅਲੱਗ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ। ਇਸ ਝੂਠੇ ਪੁਲਿਸ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ ਉਹਨਾਂ ਸੱਤ ਨੌਜਵਾਨਾਂ ਨੂੰ, ਪਰ ਅਦਾਲਤ ਦੇ ਵਿੱਚ ਇਹ ਕਾਨੂੰਨੀ ਇਹ ਕਹਾਣੀ ਪੂਰੀ ਤਰ੍ਹਾਂ ਝੂਠੀ ਸਾਬਤ ਹੋ ਗਈ ਕਿ ਉਹਨਾਂ ਦੇ ਕੋਲੋਂ ਜਿਹੜੀ ਰਿਕਵਰੀ ਹੋਈ ਹੈ, ਔਰ ਇਹ ਝੂਠੀ ਅਦਾਲਤ ਦੇ ਵਿੱਚ ਜਦੋਂ ਕਹਾਣੀ ਸਾਬਤ ਹੁੰਦੀ ਹੈ ਤੇ ਉੱਥੋਂ ਹੀ ਤੈਅ ਹੋ ਜਾਂਦਾ ਹੈ ਕਿ ਪੁਲਿਸ ਅਧਿਕਾਰੀਆਂ ਨੇ ਆਪਣੇ ਮੋਢਿਆਂ ਉੱਤੇ ਸਟਾਰ ਵਧਾਉਣ ਦੀ ਖਾਤਰ, ਤਰੱਕੀ ਲੈਣ ਦੀ ਖਾਤਰ ਉਹਨਾਂ ਸੱਤ ਬੇਕਸੂਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਚਾਰ ਐਸਪੀਓ ਪਦ ਦੇ ਉੱਤੇ ਤਾਇਨਾਤ ਸੀ, ਜਿਨ੍ਹਾਂ ਦੇ ਵਿੱਚ ਸੱਤ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਪੰਜਾਬ ਸਰਕਾਰ ਦੀ ਐਸਪੀਓ, ਜਿਹੜੀ ਕਿ ਸਪੈਸ਼ਲ ਪੁਲਿਸ ਅਫਸਰ ਹੁੰਦੇ ਨੇ, ਉਸ ਵੇਲੇ ਜਦੋਂ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਦੌਰਾਨ ਐਸਪੀਓ ਜਿਵੇਂ ਕਿ ਹੋਮ ਗਾਰਡ ਮੁਲਾਜ਼ਮ ਹੁੰਦੇ ਨੇ, ਉਸ ਤਰ੍ਹਾਂ ਸਪੈਸ਼ਲ ਪੁਲਿਸ ਅਫਸਰ ਲਗਾਏ ਗਏ ਸੀ, ਉਸ ਦੇ ਉੱਤੇ ਤਾਇਨਾਤ ਸੀ। ਚਾਰ ਤਾਂ ਉਹ ਸੀ ਔਰ ਉਹਨਾਂ ਨੂੰ ਅੱਤਵਾਦੀ ਦੱਸ ਕੇ ਫਰਜ਼ੀ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਸੀ। ਕਰੀਬ ਤੇਤੀ ਸਾਲ ਬਾਅਦ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਹੁਣ ਆਖਰਕਾਰ ਫੈਸਲਾ ਲਿਆ ਹੈ। ਇਸ ਕੇਸ ਵਿੱਚ ਦਸ ਪੁਲਿਸ ਕਰਮਚਾਰੀਆਂ ਨੂੰ ਦੋਸ਼ੀ ਬਣਾਇਆ ਗਿਆ ਸੀ, ਜਿਨ੍ਹਾਂ ਵਿੱਚੋਂ ਪੰਜ ਦੀ ਟ੍ਰਾਇਲ ਦੌਰਾਨ ਮੌਤ ਹੋ ਚੁੱਕੀ ਹੈ, ਕਿਉਂਕਿ ਜਦੋਂ ਪੱਚੀ ਪੱਚੀ ਤੀਹ ਤੀਹ ਸਾਲ ਤੇਤੀ ਸਾਲ ਲੱਗਣਗੇ ਕੇਸਾਂ ਦੇ ਨਿਪਟਾਰੇ ਲਈ, ਤਾਂ ਉਦੋਂ ਤੱਕ ਕਈ ਆਪਣੀ ਮੌਤ ਹੀ ਮਰ ਜਾਂਦੇ ਨੇ ਤੇ ਕਈਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਜ਼ਾਵਾਂ ਮਿਲਦੀਆਂ ਨੇ, ਜਿਵੇਂ ਕਿ ਹੁਣ ਪੰਜ ਦੋਸ਼ੀਆਂ ਨੂੰ ਸਜ਼ਾ ਮਿਲਣੀ ਹੈ। ਕਈ ਪਹਿਲਾਂ ਹੀ ਸਜ਼ਾ ਸੁਣਨ ਤੋਂ ਫੌਤ ਹੋ ਗਏ ਨੇ, ਇਸ ਦੁਨੀਆ ਤੋਂ ਚਲੇ ਗਏ ਨੇ। ਔਰ ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰਿਆ ਬੇਕਸੂਰ ਨੌਜਵਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਨਾ ਤਾਂ ਡੈੱਡ ਬਾਡੀਜ਼ ਦਿੱਤੀਆਂ ਗਈਆਂ, ਸੌਂਪੀਆਂ ਗਈਆਂ, ਨਾ ਹੀ ਉਹਨਾਂ ਦਾ ਕੋਈ ਸੰਪਰਕ ਉਹਨਾਂ ਦੇ ਨਾਲ ਉਸ ਤੋਂ ਬਾਅਦ ਹੁੰਦਾ ਹੈ। ਅੱਜ ਤੱਕ ਉਹ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਲਾਪਤਾ ਲਾਸ਼ਾਂ, ਜਸਵੰਤ ਸਿੰਘ ਖਾਲੜਾ ਇੱਕ ਵੱਡਾ ਨਾਮ ਨੇ ਉਹਨਾਂ ਦਿਨਾਂ ਦੇ ਵਿੱਚ, ਜਿਨ੍ਹਾਂ ਨੇ ਅਣਪਛਾਤੀਆਂ ਲਾਸ਼ਾਂ ਨੂੰ ਦਾ ਰਿਕਾਰਡ ਇਕੱਠਾ ਕੀਤਾ। ਤਾਂ ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਨੂੰ ਵੀ ਹੈ ਜਿਹੜਾ ਕਿਸ ਢੰਗ ਦੇ ਨਾਲ ਅਣਮਨੁੱਖੀ ਤਸ਼ੱਦਦ ਕਰਕੇ ਮਾਰ ਦਿੱਤਾ ਗਿਆ, ਹਿਸਟਰੀ ਦੇ ਚੈਪਟਰ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਨਾਮ ਹੈ ਜਸਵੰਤ ਸਿੰਘ ਖਾਲੜਾ। ਉਸ ਤਰ੍ਹਾਂ ਦੇ ਕੇਸਾਂ ਨੂੰ ਹੀ ਉਹ ਪੈਰਵਾਈ ਕਰਦੇ ਸੀ, ਮਨੁੱਖੀ ਅਧਿਕਾਰਾਂ ਲਈ ਲੜਦੇ ਸੀ ਔਰ ਉਹਨਾਂ ਦੇ ਨਕਸ਼ੇ ਕਦਮੇ ਤੇ ਚੱਲਦੇ ਹੋਇਆਂ ਕੁਝ ਵਕੀਲਾਂ ਨੇ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ ਹੈ, ਜਿਸ ਕਰਕੇ ਉਹਨਾਂ ਬੁੱਚੜ ਪੁਲਿਸ ਅਫਸਰਾਂ ਨੂੰ ਹੁਣ ਸਜ਼ਾਵਾਂ ਮਿਲ ਰਹੀਆਂ ਨੇ ਤੇ ਉਹਨਾਂ ਨੂੰ ਦੋਸ਼ੀ ਕਰਾਰ ਸੀਬੀਆਈ ਦੀਆਂ ਅਦਾਲਤਾਂ ਦੇ ਰਹੀਆਂ ਨੇ। ਪੁਲਿਸ ਦੀ ਤਰਫ ਤੋਂ ਜਿਹੜੀਆਂ ਕਹਾਣੀਆਂ ਦੱਸੀਆਂ ਗਈਆਂ ਸਾਰੀਆਂ ਝੂਠੀਆਂ ਪਾਈਆਂ ਗਈਆਂ। ਪੁਲਿਸ ਨੇ ਕਈ ਕਹਾਣੀਆਂ ਬਣਾਈਆਂ। ਪੁਲਿਸ ਨੇ ਇੱਕ ਨੌਜਵਾਨ ਮੰਗਲ ਸਿੰਘ ਨੂੰ ਰਿਕਵਰੀ ਰਿਕਵਰੀ ਦੇ ਲਈ ਲਿਜਾਣ ਦੇ ਲਈ ਬਹਾਨਾ ਬਣਾਇਆ। ਉਸ ਤੋਂ ਬਾਅਦ ਉਸ ਦੇ ਸਾਥੀਆਂ ਨੇ ਪੁਲਿਸ ਦੇ ਉੱਤੇ ਜਿਵੇਂ ਕਹਿੰਦੇ ਕਿ ਹਮਲਾ ਕਰ ਦਿੱਤਾ, ਜਿਵੇਂ ਕਿ ਅੱਜ ਕੱਲ੍ਹ ਕਈ ਥਾਵਾਂ ਦੇ ਉੱਤੇ ਕਿਹਾ ਜਾਂਦਾ ਹੈ ਕਿ ਅਸੀਂ ਹਥਿਆਰ ਦੀ ਰਿਕਵਰੀ ਕਰਾਉਣ ਲਈ ਚੱਲੇ ਸੀ, ਪਰ ਉੱਥੇ ਹੀ ਉਸ ਦੇ ਸਾਥੀਆਂ ਨੇ ਹਮਲਾ ਕਰ ਦਿੱਤਾ। ਅਬੋਹਰ ਦੇ ਵਿੱਚ ਇੱਕ ਵਪਾਰੀ ਦਾ ਜਿਹੜਾ ਕਤਲ ਹੋਇਆ ਸੀ ਸੰਜੇ ਵਰਮਾ ਦਾ, ਉਸ ਕੇਸ ਦੇ ਵਿੱਚ ਜਿਹੜੇ ਮੁਲਜ਼ਮ ਫੜੇ ਗਏ ਉਹਨਾਂ ਤੋਂ ਵੀ ਹਥਿਆਰਾਂ ਦੀ ਰਿਕਵਰੀ ਕਰਾਉਣ ਲਈ ਜਦੋਂ ਲਿਜਾ ਰਹੇ ਸੀ ਤਾਂ ਉਸ ਕਹਾਣੀ ਵਿੱਚ ਵੀ ਇਹੀ ਸਾਹਮਣੇ ਆਇਆ ਸੀ ਕਿ ਅਸੀਂ ਰਿਕਵਰੀ ਕਰਾਉਣ ਲਈ ਲਿਜਾ ਰਹੇ ਸੀ ਤੇ ਉਸ ਪਾਸਿਓਂ ਫਾਇਰਿੰਗ ਹੁੰਦੀ ਹੈ, ਜਿਸ ਵਿੱਚ ਉਹਨਾਂ ਦੀ ਹੀ ਗੋਲੀ ਨਾਲ ਉਹ ਮੁਲਜ਼ਮ ਮਾਰੇ ਜਾਂਦੇ ਨੇ, ਦੋ ਉਸ ਦੇ ਵਿੱਚ ਮਾਰੇ ਗਏ ਨੇ। ਉਸ ਤਰ੍ਹਾਂ ਦੇ ਐਨਕਾਊਂਟਰ ਉੱਤੇ ਜਾਂ ਉਸ ਕਾਰਵਾਈ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਤੇ ਅੱਜ ਤੋਂ ਪੱਚੀ ਸਾਲ, ਤੀਹ ਸਾਲ ਪਹਿਲਾਂ, ਤੇਤੀ ਸਾਲ ਪਹਿਲਾਂ ਵੀ ਪੁਲਿਸ ਦੀਆਂ ਕਹਾਣੀਆਂ ਅਜਿਹੀਆਂ ਸਾਹਮਣੇ ਆਈਆਂ ਸੀ ਔਰ ਕਈਆਂ ਦੇ ਮਾਮਲਿਆਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਰਿਕਵਰੀ ਕਰਾਉਣ ਲੈ ਚੱਲੇ ਆ। ਕਈ ਮਾਮਲਿਆਂ 'ਚ ਕਿਹਾ ਜਾਂਦਾ ਸੀ ਕਿ ਅਸੀਂ ਨਾਕਾ ਲਾਇਆ ਹੋਇਆ ਸੀ, ਨਾਕਾ ਵੇਖ ਕੇ ਭੱਜਣ ਲੱਗੇ ਨੌਜਵਾਨ ਤੇ ਸਾਨੂੰ ਲੱਗਿਆ ਕਿ ਅੱਤਵਾਦੀ ਹੀ ਹੋਣਗੇ, ਇਸ ਕਰਕੇ ਗੋਲੀ ਚਲਾਈ ਔਰ ਮੌਕੇ ਉੱਤੇ ਉਹਨਾਂ ਨੂੰ ਢੇਰ ਕਰ ਦਿੱਤਾ। ਇਸ ਤਰ੍ਹਾਂ ਦੀਆਂ ਕਈ ਕਹਾਣੀਆਂ ਹਿਸਟਰੀ ਦੇ ਵਿੱਚ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ ਕਿਤਾਬਾਂ ਦੇ ਵਿੱਚ, ਅਦਾਲਤੀ ਰਿਕਾਰਡ ਦੇ ਵਿੱਚ। ਔਰ ਕੁਝ ਬਾਅਦ ਆ ਜਿਹੜੇ ਫਾਇਰਿੰਗ ਹੁੰਦੀ ਹੈ ਜਾਂ ਫਿਰ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਇਹ ਮਾਮਲਾ C B I court ਨੂੰ ਸੌਂਪਿਆ ਗਿਆ ਸੀ। C B I ਨੇ ਜਾਂਚ ਕੀਤੀ, ਫਿਰ ਟਰਾਇਲ ਚੱਲਿਆ ਕੋਰਟ ਦੇ ਵਿੱਚ। ਟਰਾਇਲ ਤੋਂ ਬਾਅਦ ਪੰਜ ਲੋਕਾਂ ਦੀ ਟਰਾਇਲ ਦੇ ਦੌਰਾਨ ਪੰਜ ਲੋਕਾਂ ਦੀ ਵੈਸੇ ਹੀ ਮੌਤ ਹੋ ਗਈ ਹੈ, ਪੰਜ ਨੂੰ ਹੁਣ ਦੋਸ਼ੀ ਕਰਾਰ ਦਿੱਤਾ ਗਿਆ, ਜਿਸ ਵਿੱਚ ਤਤਕਾਲੀ ਐਸਐਸਪੀ, ਡੀਐਸਪੀ ਤੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਹੁਣ ਉਹਨਾਂ ਦਾ ਬੁਢਾਪਾ ਜਿਹੜਾ ਉਹ ਜੇਲ੍ਹ ਦੇ ਵਿੱਚ ਲੰਘੇਗਾ, ਕਿਉਂਕਿ ਉਹਨਾਂ ਨੂੰ ਸਜ਼ਾ ਜਿਹੜੀ ਸੁਣਾਈ ਜਾਣੀ ਹੈ ਉਹ ਸੋਮਵਾਰ ਨੂੰ ਪਤਾ ਲੱਗ ਜਾਵੇਗਾ ਕਿ ਸੀਬੀਆਈ ਦੀ ਅਦਾਲਤ ਨੇ ਸਜ਼ਾ ਕੀ ਸੁਣਾਈ ਹੈ। ਇਸ ਤਰ੍ਹਾਂ ਦੇ ਕਈ ਹੋਰ ਅਜਿਹੇ ਮਾਮਲੇ ਨੇ ਜਿਨ੍ਹਾਂ ਵਿੱਚ ਹੁਣ ਪੁਲਿਸ ਅਧਿਕਾਰੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਖਮਿਆਜੇ ਜ਼ਰੂਰ ਭੁਗਤਣੇ ਪੈ ਰਹੇ ਨੇ, ਜਿਨ੍ਹਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਨੌਜਵਾਨਾਂ ਨੂੰ ਮਾਰ ਮੁਕਾਇਆ। ਅੱਜ ਦੀ ਘੜੀ ਦੇ ਵਿੱਚ ਵੀ ਜੇਕਰ ਕੋਈ ਪੁਲਿਸ ਅਧਿਕਾਰੀ ਅਜਿਹੀਆਂ ਕਹਾਣੀਆਂ ਸੁਣ ਰਿਹਾ ਜਾਂ ਫਿਰ ਸੀਬੀਆਈ ਅਦਾਲਤ ਦੇ ਜਿਹੜੇ ਅਜਿਹੇ ਫੈਸਲੇ ਆ ਰਹੇ ਨੇ ਉਹਨਾਂ ਉੱਤੇ ਗੌਰ ਕਰ ਲਿਆ, ਤੇ ਘੱਟੋ ਘੱਟ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਜ਼ਿਹਨ 'ਚ ਇਹ ਗੱਲਾਂ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ। ਜੇ ਅੱਜ ਅਸੀਂ ਮਾੜਾ ਕੰਮ ਕੀਤਾ, ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਸੇ ਦੇ ਵੀ ਹੁਕਮ ਦੇ ਉੱਤੇ ਝੂਠਾ ਮੁਕਾਬਲਾ ਬਣਾਇਆ ਜਾਂ ਝੂਠੀ ਕਾਰਵਾਈ ਕੀਤੀ, ਤਾਂ ਉਸ ਦੇ ਖਮਿਆਜੇ ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਭੁਗਤਣੇ ਪੈ ਸਕਦੇ ਨੇ, ਕਿਉਂਕਿ ਕੁਝ ਲੋਕ ਪਿੱਛੇ ਹਟ ਜਾਂਦੇ ਨੇ ਤੇ ਕੁਝ ਲੋਕ ਦ੍ਰਿੜ ਇਰਾਦੇ ਦੇ ਨਾਲ ਇਹਨਾਂ ਅਦਾਲਤਾਂ ਦੇ ਚੱਕਰ ਲਾਉਂਦੇ ਨੇ ਤੇ ਪੈਰਵਾਈ ਕਰਦੇ ਰਹਿੰਦੇ ਨੇ। ਤੇ ਆਖਿਰਕਾਰ ਚਾਹੇ ਕਈ ਸਾਲਾਂ ਬਾਅਦ ਇਹ ਦਿਨ ਆਇਆ, ਉਸ ਪਰਿਵਾਰ ਨੂੰ ਦੇਖਣ ਨੂੰ ਮਿਲਿਆ, ਪਰਿਵਾਰਕ ਜੀਆਂ ਨੂੰ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਤਸੱਲੀ ਜ਼ਰੂਰ ਹੋਈ ਹੋਵੇਗੀ ਕਿ ਤੇਤੀ ਸਾਲ ਬਾਅਦ ਉਹਨਾਂ ਨੂੰ ਇਨਸਾਫ ਦੀ ਕਿਰਨ ਆ ਜਿਹੜੀ ਉਹ ਦਿਖਾਈ ਦਿੱਤੀ। ਤੁਹਾਡਾ ਅਜਿਹੇ ਮਾਮਲਿਆਂ ਦੇ ਬਾਰੇ ਕੀ ਮੰਨਣਾ, ਕੀ ਕਹਿਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।